ਤੁਹਾਨੂੰ ਨਹੀਂ ਲੱਗਦਾ ਕਿ ਅੱਜ ਕੱਲ ਪੰਜਾਬ ਦੇ ਵਿੱਚ ਮੱਛਰ ਮਾਰਨਾ ਤੇ ਬੰਦਾ ਮਾਰਨਾ ਇੱਕ ਬਰਾਬਰ ਹੋ ਗਿਆ ਯਾਰ? ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਰੰਗਲਾ ਪੰਜਾਬ, ਰੰਗਲਾ ਪੰਜਾਬ, ਰੰਗਲਾ ਪੰਜਾਬ। ਮੁੱਖ ਮੰਤਰੀ ਸਾਹਿਬ ਨੂੰ ਮੈਂ ਕਹਿਣਾ ਚਾਹਣਾ ਕਿ ਆਹ ਹੱਥ ਬੰਨੇ ਤੁਹਾਡੇ ਮੂਹਰੇ, ਦੋਹੇ ਹੱਥ ਬੰਨੇ ਆ, ਝੋਲੀ ਵੀ ਅੱਡ ਲੈਂਦੇ ਆ, ਕਿ ਜੇ ਤੁਸੀਂ ਇਹਨੂੰ ਰੰਗਲਾ ਪੰਜਾਬ ਕਹਿੰਦੇ ਹੋ ਜਿੱਥੇ ਸਾਡੇ ਨੌਜਵਾਨਾਂ ਦੀਆਂ, ਆਮ ਲੋਕਾਂ ਦੀਆਂ ਸ਼ਰੇਆਮ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ, ਤਾਂ ਫਿਰ ਐਸਾ ਰੰਗਲਾ ਪੰਜਾਬ ਹਾਲੇ ਸਾਨੂੰ ਨਹੀਂ ਚਾਹੀਦਾ। ਜੇ ਪੁਲਿਸ ਨੂੰ ਦਿੱਲੀ ਵਾਲਿਆਂ ਦੀ ਸਿਕਿਉਰਿਟੀ ਤੋਂ ਵੇਲ ਮਿਲੇ, ਪੁਲਿਸ ਫੇਰ ਹੀ ਕੁਛ ਨਾ ਕੁਛ ਕਰੂਗੀ। ਤੁਹਾਡੇ ਦਿੱਲੀ ਦਾ ਇੱਕ ਅੱਧਾ ਮੰਤਰੀ, ਇੱਕ ਅੱਧਾ ਐਮਐਲਏ, ਪਰ ਹੁਣ ਤਾਂ ਮੰਤਰੀ ਨਹੀਂ ਰਹੇ ਨਾ ਐਮਐਲਏ ਰਹੇ, ਤੁਹਾਡੇ ਦਿੱਲੀ ਦਾ ਕੋਈ ਵੀ ਹਾਰਿਆ ਹੋਇਆ ਲੀਡਰ ਪੰਜਾਬ ਦੇ ਵਿੱਚ ਆ ਕੇ ਬਹਿ ਜਾਂਦਾ, ਸਾਰੀ ਸਿਕਿਉਰਿਟੀ ਤੁਸੀਂ ਉਹਦੇ ਤੇ ਇੱਕ ਬੰਦੇ ਤੇ ਲਾ ਦਿੰਦੇ ਹੋ। ਕਿਉਂ ਭਾਈ, ਐਡਾ ਕੀ ਡਰ ਆ? ਤੇ ਜੇ ਐਡਾ ਡਰ ਆ ਫਿਰ ਆਪਦੇ ਦਿੱਲੀ 'ਚ ਰਹਿਣ, ਫਿਰ ਪੰਜਾਬ ਦੇ ਵਿੱਚ ਆਉਂਦੇ ਕੀ ਕਰਨੇ? ਕੀ ਲੱਗਦੇ ਨੇ ਪੰਜਾਬ ਦੇ? ਉਹ ਢੇਕੇ ਲੱਗਦੇ ਨੇ ਪੰਜਾਬ ਦੇ? ਕੀ ਅਸੀਂ ਸਰਕਾਰ ਨੂੰ ਟੈਕਸ ਸਰਕਾਰ ਦੀਆਂ ਜੇਬਾਂ ਭਰਨ ਦੇ ਲਈ ਦਿੰਦੇ ਆ? ਤੇ ਮੈਂ ਇੱਕ ਗੱਲ ਹੋਰ ਕਹਿ ਦੇਵਾਂ ਕਿ ਜਿਤਾਇਆ ਤੁਹਾਨੂੰ ਉਹਨਾਂ ਦਿੱਲੀ ਵਾਲਿਆਂ ਨੇ ਨਹੀਂ, ਵੋਟਾਂ ਤੁਹਾਨੂੰ ਉਹਨਾਂ ਦਿੱਲੀ ਵਾਲਿਆਂ ਨੇ ਨਹੀਂ ਪਾਈਆਂ ਜਿਨ੍ਹਾਂ ਨੂੰ ਤੁਸੀਂ ਸਾਰੇ ਪੰਜਾਬ ਦੀ ਸਿਕਿਉਰਿਟੀ ਦੇਈ ਫਿਰਦੇ ਹੋ। ਵੋਟਾਂ ਇਹਨਾਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਪਾਈਆਂ ਨੇ, ਇਹਨਾਂ ਨੇ ਜਿਤਾਇਆ ਤੁਹਾਨੂੰ, ਇਹਨਾਂ ਨੇ ਆਪਦਿਆਂ ਸਿਰ ਤੇ ਬਿਠਾਇਆ ਤੁਹਾਨੂੰ। ਬਾਨਵੇਂ, ਤਰਾਨਵੇਂ, ਪਚਾਨਵੇਂ ਸੀਟਾਂ ਇਹਨਾਂ ਪੰਜਾਬੀਆਂ ਨੇ ਦਿੱਤੀਆਂ ਤੁਹਾਨੂੰ, ਫਿਰ ਇਹਨਾਂ ਦੀ ਸੁਰੱਖਿਆ ਦਾ ਜ਼ਿੰਮਾ ਕਿੱਥੇ ਹੈ ਭਾਈ? ਜੇ ਇਹੀ ਕਤਲ ਅਕਾਲੀ, ਕਾਂਗਰਸੀ ਜਾਂ ਕਿਸੇ ਹੋਰ ਪਾਰਟੀ ਦੇ ਵੇਲੇ ਹੋਇਆ ਹੁੰਦਾ ਨਾ, ਤਾਂ ਝਾੜੂ ਵਾਲਿਆਂ ਨੇ Facebook ਅੱਜ ਨੂੰ ਸੂਣ ਵਾਲੀ ਕਰ ਦੇਣੀ ਸੀ। ਇਹਨਾਂ ਦੇ ਕਿਹੜੇ ਵਿਧਾਇਕ, ਇਹਨਾਂ ਦੇ ਕਿਹੜੇ ਮੰਤਰੀ ਸ਼ੰਤਰੀ, ਇਹਨਾਂ ਦੇ ਛੋਟੇ ਮੋਟੇ, ਇਹਨਾਂ ਦੇ ਕਿਹੜੇ ਵਰਕਰ ਸ਼ਰਕਰ, ਉਹਨਾਂ ਦਾ ਕੱਲੇ ਕੱਲੇ ਨੇ ਐਡੀਆਂ ਪੋਸਟਾਂ ਪਾ ਪਾ Facebook ਅੱਜ ਨੂੰ ਸੂਣ ਵਾਲੀ ਕਰ ਦੇਣੀ ਸੀ। ਦੇਖੀ ਆ ਸ਼ੋਕ ਸੰਦੇਸ਼ ਕਿਸੇ ਦਾ? ਕੀ ਗੱਲ ਪਈ? ਕਿਉਂਕਿ ਉਹ ਤੁਹਾਡਾ ਵਿਰੋਧੀ ਸੀ ਇਸੇ ਕਰਕੇ, ਕਿਉਂਕਿ ਉਹ ਪੰਜਾਬ ਦੀ ਗੱਲ ਚੁੱਕਦਾ ਸੀ, ਪੰਜਾਬ ਦੇ ਹਰ ਮੁੱਦੇ ਤੇ ਬੇਬਾਕੀ ਦੇ ਨਾਲ ਬੋਲਦਾ ਸੀ, ਇਸੇ ਕਰਕੇ ਨਹੀਂ ਬੋਲੇ। ਸਿਆਸੀ ਕਤਲ ਦੇ ਇਲਜ਼ਾਮ ਤਾਂ ਉਹਦੇ ਯਾਰ ਦੋਸਤ ਵੀ ਲਾਉਂਦੇ ਨੇ, ਸਿਆਸੀ ਕਤਲ ਦੇ ਇਲਜ਼ਾਮ ਤਾਂ ਉਹਦੇ ਪਿੰਡ ਵਾਲੇ ਵੀ ਲਾਉਂਦੇ ਨੇ। ਤੇ ਭਾਈ ਜੇਕਰ ਸਿਆਸੀ ਕਤਲ ਦੇ ਇਲਜ਼ਾਮ ਇੰਨੇ ਲੱਗ ਰਹੇ ਨੇ, ਉਹ ਕਹਿੰਦੇ ਹੁੰਦੇ ਨਾ ਕਿ ਭਾਈ ਧੂੰਆਂ ਉੱਥੋਂ ਹੀ ਨਿਕਲਦਾ ਹੁੰਦਾ ਜਿੱਥੇ ਮਾੜੀ ਮੋਟੀ ਜਿਹੜੀ ਹੈਗੀ ਉਹ ਅੱਗ ਲੱਗੀ ਹੋਵੇ, ਤਾਂ ਭਾਈ ਫਿਰ ਇਹਦੀ ਘੋਖ ਜਾਂਚ ਪੜਤਾਲ ਹੋਵੇ ਕਿ ਇੱਕ ਉਹ ਜਿਹੜਾ ਨਾਲ ਰਿਹਾ ਹੋਵੇ ਉਹਦੇ ਵੱਲੋਂ ਕਤਲ ਆਪਦੇ ਹੀ ਯਾਰ ਦਾ ਕਰ ਦਿੱਤਾ ਜਾਣਾ, ਆਪਦੇ ਉਸ ਯਾਰ ਦਾ ਜਿਹਦੇ ਨਾਲ ਬੈਠ ਕੇ ਕਿੰਨਾ ਸਮਾਂ ਖਾਧਾ, ਕਿੰਨਾ ਟਾਈਮ ਉਹਦੇ ਨਾਲ ਰਿਹਾ। ਇਨਸਾਨੀਅਤ ਤੌਰ ਤੇ ਨਹੀਂ ਤੁਹਾਨੂੰ ਲੱਗਦਾ ਕਿ ਤੁਹਾਨੂੰ ਇਸ ਚੀਜ਼ ਨੂੰ ਨਿੰਦਣਾ ਚਾਹੀਦਾ ਕਿ ਸਾਡੇ ਪੰਜਾਬ ਦੇ ਵਿੱਚ ਆਹ ਹਾਲਾਤ ਹੋ ਗਏ ਨੇ? ਤੁਹਾਨੂੰ ਨਹੀਂ ਲੱਗਦਾ ਇਨਸਾਨੀਅਤ ਤੌਰ ਤੇ ਤੁਹਾਨੂੰ ਇਸ ਚੀਜ਼ ਤੇ ਬੋਲਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਦਿਨ ਦਿਹਾੜੇ ਲੋਕਾਂ ਦੇ ਕਤਲ ਹੋ?
ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਸਹਿਣੇ ਪਿੰਡ ਦੇ ਸਾਬਕਾ ਸਰਪੰਚ ਦੇ ਪੁੱਤਰ ਸੁਖਵਿੰਦਰ ਕਲਕੱਤਾ ਦੀ, ਜਿਸ ਨੂੰ ਕੱਲ ਬੀਤੇ ਸ਼ਾਮ ਕਤਲ ਕਰ ਦਿੱਤਾ ਗਿਆ। ਇਹ ਕਤਲ ਉਸ ਦੇ ਪੁਰਾਣੇ ਦੋਸਤ ਜਿੰਦਰ ਗਿੱਲ ਦੇ ਵੱਲੋਂ ਕੀਤਾ ਗਿਆ। ਉਸ ਦੀ ਕੀ ਮਜਬੂਰੀ ਬਣੀ ਕਿ ਆਪਣੇ ਹੀ ਦੋਸਤ ਦਾ ਕਤਲ ਕਰਨਾ ਪਿਆ? ਕੀ ਕੋਈ ਰਾਜਨੀਤਿਕ ਸ਼ੈ ਸੀ ਜਾਂ ਕਿਸੇ ਦੇ ਵੱਲੋਂ ਕੁਝ ਪੈਸਾ ਟੱਕਾ ਦੇ ਕੇ ਉਸ ਨੂੰ ਇਸ ਕਤਲ ਦੇ ਬਾਰੇ ਦੱਸਿਆ ਗਿਆ? ਬਾਈ ਜੀ, ਕਿਵੇਂ ਦੇਖਦੇ ਹੋ ਜੇ ਇੱਕ ਬਾਈ ਦਾ ਕਤਲ ਹੋਇਆ ਸਰਪੰਚ ਦਾ, ਜੋ ਪਿਛਲੇ ਦਿਨੀ ਐਮਐਲਏ ਦੇ ਨਾਲ ਵੀ ਬੋਲਦੇ ਨੇ ਜਾਂ ਆਪਣੀ ਸਰਕਾਰ ਜੋ ਗਤੀਵਿਧੀਆਂ ਹੁੰਦੀਆਂ ਨੇ ਉਹਦੇ ਤੇ ਕਾਫੀ ਆਵਾਜ਼ ਚੱਕਦੇ ਨੇ, ਕਿਵੇਂ ਦੇਖਦੇ ਹੋ ਕਿ ਉਹਨਾਂ ਦਾ ਕਤਲ ਕਰ ਦਿੱਤਾ ਗਿਆ?
ਜੇ ਪੰਜਾਬ ਦੇ ਨਾਗਰਿਕ ਦੇ ਤੌਰ ਤੇ, ਵਸਨੀਕ ਦੇ ਤੌਰ ਤੇ, ਇੱਕ ਪੱਤਰਕਾਰ ਦੇ ਤੌਰ ਤੇ ਦੇਖੀਏ ਤਾਂ ਉਹ ਵੀ ਬਹੁਤ ਜ਼ਿਆਦਾ ਨਿੰਦਣਯੋਗ ਘਟਨਾ ਹੈ, ਕੋਈ ਸ਼ੱਕ ਨਹੀਂ। ਅਸਲ ਦੇ ਵਿੱਚ ਉਹ ਸਾਡਾ ਭਰਾ ਵੀ ਸੀ। ਜਿਸ ਤਰ੍ਹਾਂ ਦੇ ਨਾਲ ਇੱਕ ਬੇਬਾਕ ਬੁਲਾਰਾ ਸੀ, ਇੱਕ ਸਾਬਕਾ ਸਰਪੰਚ ਦਾ ਸੁਪੁੱਤਰ ਸੀ, ਉਹ ਸਾਡਾ ਭਰਾ ਵੀ ਸੀ। ਅੜਨ ਵਾਲਾ ਸੀ, ਖੜਨ ਵਾਲਾ ਸੀ, ਹੱਕ ਸੱਚ ਦੇ ਵਿੱਚ ਬੋਲਣ ਵਾਲਾ ਸੀ। ਸ਼ਾਇਦ ਤੁਸੀਂ ਪੰਜਾਬ ਦਾ ਕੋਈ ਵੀ ਐਸਾ ਧਰਨਾ, ਪੰਜਾਬ ਦਾ ਹੀ ਕਿਉਂ, ਦਿੱਲੀ ਦਾ, ਕਿਧਰਲੇ ਪਾਸੇ ਵੀ ਕੋਈ ਧਰਨਾ ਲੱਗੇ, ਤਾਂ ਇਹ ਕਿਸਾਨੀ ਦੇ ਹੱਕ ਦੇ ਵਿੱਚ ਲੱਗੇ, ਚਾਹੇ ਧਾਰਮਿਕ, ਜੋ ਮਰਜ਼ੀ ਹੋਵੇ, ਉਹਨੇ ਨਹੀਂ ਦੇਖਣਾ ਇਹ ਕਿਹੜੀ ਜਥੇਬੰਦੀ ਦਾ, ਉਹਨੇ ਨਹੀਂ ਦੇਖਣਾ ਇੱਥੇ ਇਹ ਕੌਣ, ਕਿਹੜੇ ਆਗੂ ਨੇ ਕਿਹੜੇ ਨਹੀਂ, ਉਹਨੇ ਜਾ ਕੇ ਉੱਥੇ ਖੜਨਾ ਹੁੰਦਾ ਸੀ, ਉੱਥੇ ਜਾ ਕੇ ਬੋਲਣਾ ਹੁੰਦਾ ਸੀ। ਕਿਉਂ? ਕਿਉਂਕਿ ਪੰਜਾਬ ਦਾ ਦਰਦ ਉਹ ਦਿਲ ਦੇ ਵਿੱਚ ਸਮਾਈ ਬੈਠਾ ਸੀ, ਪੰਜਾਬ ਦਾ ਬੜਾ ਦਰਦ ਸੀ ਦਿਲ ਦੇ ਵਿੱਚ। ਤੇ ਇਹ ਵੀ ਗੱਲਾਂ ਸੱਚ ਸੀ ਕਿ ਉਹਨੂੰ ਧਮਕੀਆਂ ਮਿਲਦੀਆਂ ਸੀ। ਉਹਦਾ ਅਸਲਾ ਜਿਹੜਾ ਹੈਗਾ ਆ ਉਹ ਜਮ੍ਹਾਂ ਸੀ ਅਸਲਾ ਉਹਦੇ ਕੋਲ, ਆਪਣਾ ਅਸਲਾ ਜਿਹੜਾ ਹੈਗਾ ਉਹ ਹੈ ਨਹੀਂ ਸੀ। ਤੇ ਪਿਛਲੀ ਇੱਕ ਦੋ interviews ਨੇ, ਉਹਨਾਂ ਦੇ ਵਿੱਚ ਉਹ ਕਹਿ ਕੇ ਵੀ ਹਟਿਆ ਕਿ ਮੈਨੂੰ ਬਹੁਤ ਧਮਕੀਆਂ ਆ ਰਹੀਆਂ ਨੇ। ਤੇ ਕੁਝ ਬੰਦੇ, ਪਿਛਲੇ ਸਮੇਂ 'ਚ ਹੁੰਦਾ ਕੀ ਹੈ ਕਿ ਕੁਝ ਬੰਦੇ ਆਉਂਦੇ ਵੀ ਨੇ, ਉਹਨਾਂ ਨੂੰ ਟਰੈਪ ਲਾ ਰਹੇ ਸੀ, ਉਸ ਤੋਂ ਪਹਿਲਾਂ ਉਹ ਫੜੇ ਜਾਂਦੇ ਨੇ ਜਿੱਥੇ ਜਿੱਥੇ, ਕਿਉਂਕਿ ਇੱਕ interview ਹੋਈ, ਉਹਦੇ ਵਿੱਚ ਸਾਨੂੰ ਵੀ ਦੱਸਿਆ ਉਹਨਾਂ ਦੇ ਦੋਸਤ ਨੇ ਕਿ ਉਹ ਮੰਨਦੇ ਨੇ ਕਿ ਭਾਈ ਅਸੀਂ ਉਹਨਾਂ ਨੂੰ ਮਾਰਨ ਦੇ ਲਈ ਜਿਹੜਾ ਹੈਗਾ ਉਹ ਆਏ ਸੀ, ਉਹਨਾਂ ਨੂੰ ਮਾਰਨ ਦੇ ਲਈ ਜਿਹੜਾ ਅਸਲਾ ਖਰੀਦਿਆ ਸੀ, ਮਤਲਬ ਬਹੁਤ ਕੁਝ ਸੀ, ਇਹ ਚੀਜ਼ਾਂ ਸਾਫ਼ ਸੀ। ਹੁਣ ਤੁਸੀਂ ਇੱਕ ਗੱਲ ਦੇਖੋ, ਅਸੀਂ ਇੱਥੇ ਰਹਿੰਦੇ ਹਾਂ, ਵਸਨੀਕ ਹਾਂ, ਅਸੀਂ ਟੈਕਸ ਦਿੰਦੇ ਹਾਂ ਹਰ ਚੀਜ਼ 'ਤੇ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਸਵੇਰੇ ਅਸੀਂ ਮੈਨੂੰ ਲੱਗਦਾ ਸ਼ਾਇਦ ਪਾਣੀ ਦੀ ਘੁੱਟ ਵੀ ਭਰਦੇ ਹਾਂ, ਉਹ ਵੀ ਹੁਣ ਘਰਾਂ ਦੇ ਵਿੱਚ ਆਰ ਓ ਲੱਗੇ ਹੋਏ ਨੇ, ਉਹ ਆਰ ਓ ਨੂੰ ਛੱਡਦੇ ਹਾਂ ਤਾਂ ਉਹਦੇ ਵਿੱਚੋਂ ਪਾਣੀ ਜਿਹੜਾ ਹੈਗਾ ਆਉਂਦਾ। ਉੱਥੋਂ ਲੈ ਕੇ ਸ਼ਾਮ ਨੂੰ ਪੈਣ ਤੱਕ ਅਸੀਂ ਸਰਕਾਰ ਨੂੰ ਟੈਕਸ ਦਿੰਦੇ ਹਾਂ। ਕੀ ਅਸੀਂ ਸਰਕਾਰ ਨੂੰ ਟੈਕਸ ਸਰਕਾਰ ਦੀਆਂ ਜੇਬਾਂ ਭਰਨ ਦੇ ਲਈ ਦਿੰਦੇ ਹਾਂ? ਕੀ ਅਸੀਂ ਸਰਕਾਰ ਨੂੰ ਟੈਕਸ ਇਹਨਾਂ ਦੇ ਲੀਡਰਾਂ, ਇਹਨਾਂ ਦੇ ਐਮ ਐਲ ਏ, ਵਿਧਾਇਕਾਂ, ਮੰਤਰੀਆਂ ਦੀਆਂ ਜੇਬਾਂ ਭਰਨ, ਉਹਨਾਂ ਦੇ ਘਰਾਂ ਭਰਨ ਦੇ ਲਈ, ਘਰ ਭਰਨ ਦੇ ਲਈ ਦਿੰਦੇ ਹਾਂ? ਯਾਰ ਇੱਥੇ ਸਾਡੇ ਵਰਗੇ ਬੰਦਿਆਂ ਦੀ, ਆਮ ਲੋਕਾਂ ਦੀ ਇੱਥੇ ਕਿਸੇ ਤਰ੍ਹਾਂ ਦੀ ਯਾਰ ਕੋਈ ਸੇਫਟੀ ਹੈ ਨਹੀਂ। ਫਿਰ ਤੁਸੀਂ ਦੇਖੋ ਜਿੱਥੇ ਉਹ ਮਾਰਿਆ ਗਾ, ਸਹਿ ਸਹਿਣੇ ਦਾ ਮੇਨ ਬੱਸ ਸਟੈਂਡ ਆ ਯਾਰ, ਉੱਥੇ ਬੱਸਾਂ ਰੁਕਦੀਆਂ ਨੇ। ਕੋਈ ਇਹ ਨਹੀਂ ਕਿ ਆਮ ਕਿਸੇ ਇਕਾਂਤ ਦੁਕਾਨ ਦੇ ਵਿੱਚ ਬੈਠਾ ਸੀ ਤੇ ਆ ਕੇ ਬੰਦੇ ਨੇ ਉਹਦੇ ਗੋਲੀ ਮਾਰੀ ਤੇ ਗੋਲੀ ਮਾਰ ਕੇ ਤੁਰ ਗਿਆ। ਮਤਲਬ ਕਿੰਨਾ ਬੇਖੌਫ ਆ ਜੋ ਕਾਤਲ ਆ, ਉਹ ਕਿੰਨਾ ਬੇਖੌਫ ਆ। ਬੇਖੌਫ ਦੇ ਨਾਲ ਆਉਂਦਾ ਆ, ਭੀੜ ਭਾੜੀ ਵਾਲੀ ਜਗ੍ਹਾ ਦੇ ਵਿੱਚ, ਸਮਾਂ ਤਕਰੀਬਨ ਚਾਰ ਤੋਂ ਸਵਾ ਚਾਰ, ਚਾਰ ਵੀਹ, ਸਾਢੇ ਚਾਰ ਦੇ ਵਿੱਚ ਵਿੱਚ ਦਾ ਸੀ, ਆਉਂਦਾ ਆ ਤੇ ਆ ਕੇ ਸ਼ਰੇਆਮ ਗੋਲੀ ਮਾਰ ਕੇ ਤੇ ਉਸ ਤੋਂ ਬਾਅਦ ਆਪਦਾ ਜਿਹੜਾ ਹੈਗਾ ਤੁਰ ਜਾਂਦਾ। ਮਤਲਬ ਯਾਰ ਡਰ ਰਿਹਾ ਨਹੀਂ? ਤੁਹਾਨੂੰ ਨਹੀਂ ਲੱਗਦਾ ਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਮੱਛਰ ਮਾਰਨਾ ਤੇ ਬੰਦਾ ਮਾਰਨਾ ਇੱਕ ਬਰਾਬਰ ਹੋ ਗਿਆ ਯਾਰ? ਜਿਸ ਤਰ੍ਹਾਂ ਦੇ ਨਾਲ ਪਿਛਲੇ ਸਮਾਂ ਤੁਸੀਂ ਸੁਣਦੇ ਆਏ ਆ, ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਰੰਗਲਾ ਪੰਜਾਬ, ਰੰਗਲਾ ਪੰਜਾਬ, ਰੰਗਲਾ ਪੰਜਾਬ। ਮੁੱਖ ਮੰਤਰੀ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਕਿ ਆਹ ਹੱਥ ਬੰਨੇ ਤੁਹਾਡੇ ਮੂਹਰੇ, ਦੋਹੇ ਹੱਥ ਬੰਨੇ ਆ, ਝੋਲੀ ਵੀ ਅੱਡ ਲੈਂਦੇ ਆ, ਕਿ ਜੇ ਤੁਸੀਂ ਇਹਨੂੰ ਰੰਗਲਾ ਪੰਜਾਬ ਕਹਿੰਦੇ ਹੋ ਜਿੱਥੇ ਸਾਡੇ ਨੌਜਵਾਨਾਂ ਦੀਆਂ, ਆਮ ਲੋਕਾਂ ਦੀਆਂ ਸ਼ਰੇਆਮ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ, ਤਾਂ ਫਿਰ ਐਸਾ ਰੰਗਲਾ ਪੰਜਾਬ ਹਾਲੇ ਸਾਨੂੰ ਨਹੀਂ ਚਾਹੀਦਾ। ਫਿਰ ਪੰਜਾਬ ਨੂੰ ਪੰਜਾਬ ਦੇ ਹਾਲਾਤਾਂ ਤੇ ਛੱਡ ਦਿਓ, ਜੈਸਾ ਪੰਜਾਬ ਹੈ, ਐਸਾ ਰੰਗਲਾ ਪੰਜਾਬ ਸਾਨੂੰ ਨਹੀਂ ਚਾਹੀਦਾ। ਹੋ ਸਕਦਾ ਤੁਹਾਨੂੰ ਵੱਡੇ ਵੱਡੇ ਆਪਦੇ ਦਫ਼ਤਰਾਂ ਦੇ ਵਿੱਚ, ਵੱਡੇ ਵੱਡੇ ਬੰਗਲਿਆਂ ਦੇ ਵਿੱਚ ਬੈਠ ਕੇ, ਵੱਡੀਆਂ ਸਿਕਿਉਰਟੀਆਂ ਦੇ ਵਿੱਚ, ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਤੁਰੇ ਫਿਰਦੇ, ਜਦੋਂ ਤੁਹਾਡੇ ਨੇੜੇ ਪਰਿੰਦਾ ਨਹੀਂ ਪਰ ਮਾਰ ਸਕਦਾ, ਤੁਹਾਨੂੰ ਲੱਗਦਾ ਹੋਵੇ ਪੰਜਾਬ ਰੰਗਲਾ ਆ, ਤੁਹਾਨੂੰ ਲੱਗਦਾ ਹੋਵੇ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਾਰੀ ਸਥਿਤੀ ਜਿਹੜੀ ਠੀਕ ਆ, ਪਰ ਅਸਲ ਗਰਾਊਂਡ ਤੇ ਆ ਕੇ, ਧਰਾਤਲ ਤੇ ਆ ਕੇ ਸੱਚਾਈ ਦੇਖੋ। ਫਿਰ ਹੋਰ ਦੇਖਿਓ, ਜੇ ਇਹੀ ਕਤਲ ਅਕਾਲੀ, ਕਾਂਗਰਸੀ ਜਾਂ ਕਿਸੇ ਹੋਰ ਪਾਰਟੀ ਦੇ ਵੇਲੇ ਹੋਇਆ ਹੁੰਦਾ ਨਾ, ਤਾਂ ਝਾੜੂ ਵਾਲਿਆਂ ਨੇ Facebook ਅੱਜ ਨੂੰ ਸੂਣ ਵਾਲੀ ਕਰ ਦੇਣੀ ਸੀ। ਇਹਨਾਂ ਦੇ ਕਿਹੜੇ ਵਿਧਾਇਕ, ਇਹਨਾਂ ਦੇ ਕਿਹੜੇ ਮੰਤਰੀ ਸ਼ੰਤਰੀ, ਇਹਨਾਂ ਦੇ ਛੋਟੇ ਮੋਟੇ, ਇਹਨਾਂ ਦੇ ਕਿਹੜੇ ਵਰਕਰ ਸ਼ਰਕਰ, ਉਹਨਾਂ ਦਾ ਕੱਲੇ ਕੱਲੇ ਨੇ ਐਡੀਆਂ ਪੋਸਟਾਂ ਪਾ ਪਾ Facebook ਅੱਜ ਨੂੰ ਸੂਣ ਵਾਲੀ ਕਰ ਦੇਣੀ ਸੀ। ਦੇਖੀ ਆ ਸ਼ੋਕ ਸੰਦੇਸ਼ ਕਿਸੇ ਦਾ? ਕੀ ਗੱਲ ਪਾਈ? ਕਿਉਂਕਿ ਉਹ ਤੁਹਾਡਾ ਵਿਰੋਧੀ ਸੀ ਇਸੇ ਕਰਕੇ। ਕੀ ਗੱਲ ਪਾਈ? ਕਿਉਂਕਿ ਉਹ ਪੰਜਾਬ ਦੀ ਗੱਲ ਚੁੱਕਦਾ ਸੀ, ਪੰਜਾਬ ਦੇ ਹਰ ਮੁੱਦੇ ਤੇ ਬੇਬਾਕੀ ਦੇ ਨਾਲ ਬੋਲਦਾ ਸੀ, ਇਸੇ ਕਰਕੇ ਨਹੀਂ ਬੋਲੇ। ਤੁਸੀਂ ਤਾਂ ਕਹਿਣੇ ਹੁੰਦੇ ਹੋ ਕਿ ਵੋਟਰ ਉਦੋਂ ਤਾਂ ਵੋਟਰ ਜਿਹੜਾ ਹੈਗਾ ਉਹ ਭਾਵੇਂ ਕਿਸੇ ਵੀ ਪਾਰਟੀ ਦਾ ਹੋਵੇ, ਭਾਵੇਂ ਅਕਾਲੀ ਦਾ, ਕਾਂਗਰਸੀ ਦਾ, ਭਾਜਪਾ ਦਾ ਹੋਵੇ, ਪਰ ਉਹ ਪੰਜਾਬ ਦਾ ਵਸਨੀਕ ਆ, ਉਹ ਸਾਡੇ ਲਈ ਉਹ ਉਹ ਇੱਕ ਸਮਾਨ ਆ। ਤੇ ਹੁਣ ਭਾਈ ਫਿਰ ਬੋਲੇ ਕਿਉਂ ਨਹੀਂ ਉਹਦੇ ਹੱਕ ਦੇ ਵਿੱਚ? ਉਹਦੇ ਹੱਕ ਦੇ ਵਿੱਚ ਪੋਸਟ ਤੁਹਾਡੀ ਕਿਸੇ ਤਰ੍ਹਾਂ ਦੀ ਕਿਉਂ ਨਹੀਂ ਆਈ? ਇੱਕ ਸਾਬਕਾ ਸਰਪੰਚ ਮਰਿਆ, ਇੱਕ ਸਾਬਕਾ ਸਰਪੰਚ ਦਾ ਸੁਪੁੱਤਰ ਮਰਿਆ। ਮੁੱਖ ਮੰਤਰੀ ਸਾਹਿਬ ਤੁਸੀਂ ਕਹਿੰਦੇ ਹੋ ਕਿ ਪਿੰਡ ਦਾ ਮੁੱਖ ਮੰਤਰੀ ਸਰਪੰਚ ਹੁੰਦਾ ਆ, ਤੇ ਫਿਰ ਉਹਦੇ ਪਿੰਡ ਦੇ ਵਿੱਚ ਜਾ ਕੇ ਉਹਦੇ ਪਿੰਡ ਦੇ ਵਿੱਚ ਜਾ ਕੇ ਪੁੱਛੋ ਉਹਨੇ ਪਿੰਡ ਦੇ ਲਈ ਕੀਤਾ ਕੀ ਕੀ ਆ। ਉਹਦੇ ਪਿੰਡ ਦੇ ਵਿੱਚ ਜਾ ਕੇ ਦੇਖੋ ਉਹ ਉਹ ਆਪਦੇ ਪਿੰਡ ਦੇ ਨਾਲ ਖੜਦਾ ਕਿੰਨਾ ਸੀ। ਐਵੇਂ ਨਹੀਂ ਕਿਸੇ ਦੇ ਮਰੇ ਤੇ ਇੰਨਾ ਇਕੱਠ ਹੋ ਜਾਂਦਾ, ਐਵੇਂ ਨਹੀਂ ਕਿਸੇ ਦੇ ਮਰੇ ਤੇ ਸੜਕਾਂ ਜਾਮ ਹੋ ਜਾਂਦੀਆਂ। ਜੇ ਅਗਲਾ ਕੁਝ ਕਰਕੇ ਗਿਆ, ਜੇ ਅਗਲਾ ਕੁਝ ਕਮਾ ਕੇ ਗਿਆ ਆ, ਤਾਂ ਹੀ ਲੋਕ ਆ ਕੇ, ਲੋਕਾਂ ਦੀ ਭੀੜ ਆ ਕੇ ਉਹਦੇ ਮਗਰ ਖੜਦੀ ਆ। ਪਰ ਗੱਲ ਤਾਂ ਯਾਰ ਇਹ ਆ ਕਿ ਯਾਰ ਸ਼ਰੇਆਮ, ਮਤਲਬ ਤੁਹਾਨੂੰ ਨਹੀਂ ਲੱਗਦਾ ਕਿ ਹੁਣ ਲੋਕ ਘਰਾਂ ਦੇ ਵਿੱਚੋਂ ਨਿਕਲਦੇ ਨੇ, ਪੰਜਾਬ ਦੇ ਹਾਲਾਤ ਕੀ ਹੋ ਚੁੱਕੇ ਨੇ? ਘਰਾਂ ਦੇ ਵਿੱਚੋਂ ਮੰਨ ਲਾ ਸਵੇਰੇ ਜੇ ਕੋਈ ਨਿਕਲਦਾ, ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਸ਼ਾਮ ਨੂੰ ਉਹ ਵਾਪਸ ਆ ਸਕਦਾ ਕਿ ਨਹੀਂ ਆ ਸਕਦਾ, ਇਹ ਨਹੀਂ ਪਤਾ ਹੁੰਦਾ। ਫਿਰ ਹੋਰ ਦੇਖੋ ਹੁਣ ਮਾਰਨ ਵਾਲਾ ਕੌਣ ਆ? ਮਾਰਨ ਵਾਲਾ ਖੁਦ ਉਹਦਾ ਜਿਗਰੀ ਯਾਰ ਆ। ਜੇ ਉਹਦੇ ਪਰਿਵਾਰ ਦੀ ਗੱਲ ਕਰਾਂ, ਉਹਦੇ ਉਹਦੇ ਭੈਣ ਕੱਲ੍ਹ ਰੋ ਰਹੇ ਸੀ ਉਦੋਂ, ਮਤਲਬ ਦੇਖੇ ਨਹੀਂ ਜਾਂਦੇ ਸੀ, ਤਾਂ ਉਦੋਂ ਬੋਲ ਰਹੇ ਸੀ ਕਿ ਸਿਆਸੀ ਕਤਲ ਦੇ ਇਲਜ਼ਾਮ ਤਾਂ ਉਹ ਵੀ ਲਾਉਂਦੇ ਨੇ, ਸਿਆਸੀ ਕਤਲ ਦੇ ਇਲਜ਼ਾਮ ਤਾਂ ਉਹਦੇ ਯਾਰ ਦੋਸਤ ਵੀ ਲਾਉਂਦੇ ਨੇ, ਸਿਆਸੀ ਕਤਲ ਦੇ ਇਲਜ਼ਾਮ ਤਾਂ ਜਿਹੜੇ ਹੈਗੇ ਨੇ ਉਹਦੇ ਨੇੜਲੇ ਵੀ ਲਾਉਂਦੇ ਨੇ, ਸਿਆਸੀ ਕਤਲ ਦੇ ਇਲਜ਼ਾਮ ਤਾਂ ਉਹਦੇ ਪਿੰਡ ਵਾਲੇ ਵੀ ਲਾਉਂਦੇ ਨੇ। ਤੇ ਭਾਈ ਜੇਕਰ ਸਿਆਸੀ ਕਤਲ ਦੇ ਇਲਜ਼ਾਮ ਇੰਨੇ ਲੱਗ ਰਹੇ ਨੇ, ਉਹ ਕਹਿੰਦੇ ਹੁੰਦੇ ਨਾ ਕਿ ਭਾਈ ਧੂੰਆਂ ਉੱਥੋਂ ਹੀ ਨਿਕਲਦਾ ਹੁੰਦਾ ਜਿੱਥੇ ਮਾੜੀ ਮੋਟੀ ਜਿਹੜੀ ਹੈਗੀ ਆ ਉਹ ਅੱਗ ਲੱਗੀ ਹੋਵੇ, ਤਾਂ ਭਾਈ ਫਿਰ ਇਹਦੀ ਘੋਖ ਜਾਂਚ ਪੜਤਾਲ ਹੋਵੇ ਕਿ ਇੱਕ ਉਹ ਜਿਹੜਾ ਨਾਲ ਰਿਹਾ ਹੋਵੇ ਉਹਦੇ ਵੱਲੋਂ ਕਤਲ ਆਪਦੇ ਹੀ ਯਾਰ ਦਾ ਕਰ ਦਿੱਤਾ ਜਾਣਾ, ਆਪਦੇ ਉਸ ਯਾਰ ਦਾ ਜਿਹਦੇ ਨਾਲ ਬੈਠ ਕੇ ਕਿੰਨਾ ਸਮਾਂ ਖਾਧਾ, ਕਿੰਨਾ ਟਾਈਮ ਉਹਦੇ ਨਾਲ ਰਿਹਾ। ਹੁਣ ਯਾਰੀ ਤੇ ਵੀ ਮੈਂ ਇਹਦੀ ਤੇ ਇੱਕ ਗੱਲ ਜ਼ਰੂਰ ਕਰ ਦੇਵਾਂ ਕਿ ਲੰਮਾ ਸਮਾਂ ਨਾਲ ਰਿਹਾ, ਕਿਉਂਕਿ ਜਿਹੜਾ ਕਲਕੱਤਾ ਸਰਪੰਚ ਸੀ ਉਹ ਕਿਸੇ ਤਰ੍ਹਾਂ ਦੀ ਕੋਈ ਨਸ਼ੇ ਦਾ ਸੇਵਨ ਕੁਝ ਵੀ ਨਹੀਂ ਕਰਦਾ ਸੀ। ਉਹ ਉਹ ਕਹਿੰਦੇ ਇਹ ਨੌਜਵਾਨ ਜਿਹੜਾ ਮੁੰਡਾ ਸੀਗਾ ਜਿੰਦਰ, ਜਿਹਦੇ ਵੱਲੋਂ ਕਤਲ ਕੀਤਾ ਗਿਆ, ਇਹ ਨਸ਼ੇ ਤੇ ਲੱਗ ਗਿਆ ਸੀ, ਨਸ਼ੇ ਦਾ ਸੇਵਨ ਕਰਨ ਲੱਗ ਗਿਆ ਸੀ। ਤਾਂ ਉਸ ਤੋਂ ਬਾਅਦ ਉਹਨੇ ਇਹ ਇਹ ਇਹਨੂੰ ਆਪਦੀ ਸੰਗਤ ਤੋਂ ਬਾਹਰ ਕਰਤਾ ਸੀ ਕਲਕੱਤੇ ਸਰਪੰਚ ਨੇ, ਵੀ ਭਾਈ ਤੂੰ ਆਪਦੇ ਰਾਹ ਤੇ ਅਸੀਂ ਆਪ ਦੇ ਰਾਹ। ਤੇ ਹੁਣ ਕਹਿੰਦੇ ਕੁਝ ਦਿਨਾਂ ਦਾ ਫਿਰ ਇਹ ਉਹਦੇ ਨੇੜੇ ਹੋ ਗਿਆ ਸੀ, ਹੁਣ ਕੁਝ ਦਿਨਾਂ ਦਾ ਫਿਰ ਉਹਦੇ ਨਜ਼ਦੀਕ ਜਿਹੜਾ ਹੈਗਾ ਇਹ ਫਿਰ ਰਹਿਣ ਲੱਗ ਗਿਆ ਸੀ। ਹੁਣ ਹੁੰਦਾ ਕੀ ਆ, ਉਹ ਜਿਹੜੀ ਦੁਕਾਨ ਪ੍ਰਾਪਰਟੀ ਡੀਲਰ ਦੀ ਦੁਕਾਨ ਆ ਮੇਨ ਬੱਸ ਸਟੈਂਡ ਦੇ ਉੱਤੇ, ਉਹਦੇ ਵਿੱਚ ਬਾਈ ਸਰਪੰਚ ਜਿਹੜਾ ਹੈਗਾ ਉਹ ਬੈਠਾ ਹੁੰਦਾ, ਸੁਖਮੰਦਰ ਬਾਈ ਜਦੋਂ ਬੈਠੇ ਹੁੰਦੇ ਨੇ ਤਾਂ ਉਹ ਕਹਿੰਦੇ ਗੱਡੀ ਉਹਦੀ ਆਈ ਟੈਨ ਪਤਾ ਨਹੀਂ ਆਈ ਟਵੰਟੀ ਗੱਡੀ ਸੀ, ਆਈ ਟਵੰਟੀ ਗੱਡੀ ਸੀ, ਉਹ ਖੜਾਉਂਦਾ ਆ। ਗੱਡੀ ਖੜਾ ਕੇ ਗੱਡੀ ਨੂੰ ਜਲਦੀ ਛੱਡ ਆਉਂਦਾ। ਚਲਦੀ ਗੱਡੀ ਛੱਡ ਕੇ ਐਂਟਰੀ ਕਰਦਾ ਆ ਦੁਕਾਨ ਦੇ ਵਿੱਚ, ਹਾਲ ਚਾਲ ਪੁੱਛਦਾ ਆ, ਹੱਥ ਵੀ ਮਿਲਾਉਂਦਾ ਆ। ਹੱਥ ਮਿਲਾਉਣ ਤੋਂ ਬਾਅਦ ਉਹ ਦੁਕਾਨ ਦੇ ਵਿੱਚ ਨਾ ਆਮ ਹੁੰਦਾ ਕਿ ਦੁਕਾਨ ਦੇ ਵਿੱਚ ਕੈਬਿਨ ਬਣਿਆ ਹੁੰਦਾ, ਪਿੱਛੇ ਕੈਬਿਨ ਬਣਿਆ ਹੋਇਆ ਸੀ। ਕਹਿੰਦੇ ਗੱਲਬਾਤ ਕਰਨ ਤੋਂ ਬਾਅਦ ਉਹ ਪਿੱਛੇ ਕੈਬਿਨ ਦੇ ਵਿੱਚ ਜਾਂਦਾ ਆ, ਕੈਬਿਨ ਦੇ ਵਿੱਚ ਜਾ ਕੇ ਉੱਥੋਂ ਆਪਦਾ ਅਸਲਾ ਕੱਢ ਕੇ ਲਿਆਉਂਦਾ ਤੇ ਉਸ ਤੋਂ ਬਾਅਦ ਆ ਕੇ ਗੋਲੀ ਮਾਰ ਦਿੰਦਾ ਆ। ਇੱਥੇ ਗੋਲੀ ਵੱਜਦੀ ਹੈ, ਇੱਕ ਸਾਈਡ ਤੋਂ ਗੋਲੀ ਵੱਜ ਕੇ ਤੇ ਦੂਜੇ ਸਾਈਡ ਤੋਂ ਗੋਲੀ ਲੰਘਦੀ ਹੈ, ਇੱਕ ਗੋਲੀ ਵੱਜੀ ਆ। ਉਸ ਤੋਂ ਬਾਅਦ ਆਪਦੀ ਗੱਡੀ ਉਹਦੀ ਸਟਾਰਟ ਹੁੰਦੀ ਹੈ, ਗੱਡੀ ਦੇ ਵਿੱਚ ਬੈਠਦਾ, ਤੁਰ ਜਾਂਦਾ। ਹੁਣ ਨਾਲ ਵਾਲੇ ਲੋਕਾਂ ਨੇ ਵੀ ਕੋਸ਼ਿਸ਼ ਕੀਤੀ ਫੜਨ ਦੀ, ਪਰ ਉਹਦੇ ਹੱਥ ਦੇ ਵਿੱਚ ਉਹਦਾ ਆਪਦਾ ਅਸਲਾ ਸੀ ਤੇ ਲੋਕ ਉਹਨੂੰ ਉਹਨਾਂ ਨੂੰ ਹੋਇਆ ਕਿ ਯਾਰ ਇਹਨੇ ਇੱਕ ਮਾਰਤਾ, ਕੀ ਪਤਾ ਸਾਡੇ ਮਾਰਦੇ। ਉਸ ਤੋਂ ਬਾਅਦ ਉਹਦੀ ਗੱਡੀ ਤੇ ਰੋੜੇ ਚਲਾਏ ਜਾਂਦੇ, ਇੱਟਾਂ ਚਲਾਈਆਂ ਜਾਂਦੀਆਂ, ਪਰ ਉਹ ਆਪਦੀ ਗੱਡੀ ਲੈ ਕੇ ਭੱਜ ਜਾਂਦਾ। ਥੋੜ੍ਹੀ ਦੂਰ ਜਾ ਕੇ ਸ਼ਾਇਦ ਗੱਡੀ ਕਿਸੇ ਦੇ ਵਿੱਚ ਵੱਜਦੀ ਹੈ, ਗੱਡੀ ਉੱਥੇ ਛੱਡਦਾ, ਫਿਰ ਗੱਡੀ ਛੱਡਣ ਤੋਂ ਬਾਅਦ ਆਪ ਜਿਹੜਾ ਹੈਗਾ ਆ ਉਹ ਭੱਜ ਜਾਂਦਾ। ਹੁਣ ਵੱਡੀ ਗੱਲ ਤਾਂ ਇਹ ਆ, ਉਹ ਕਹਿੰਦੇ ਕਿ ਜਿਹੜਾ ਉਹ ਬੰਦਾ, ਪਿੰਡ ਵਾਲੇ ਦੱਸਦੇ ਨੇ, ਉਹ ਕਹਿੰਦੇ ਨੇ ਕਿ ਜਿਹੜਾ ਉਹ ਬੰਦਾ ਉਹਦੇ ਕੋਲ ਤਾਂ ਆਪਦੀ ਸੋਟੀ ਤੱਕ ਨਹੀਂ, ਉਹਦੇ ਕੋਲੇ ਅਸਲਾ ਕਿਵੇਂ ਆ ਗਿਆ? ਉਹ ਵੀ ਨਜਾਇਜ਼ ਅਸਲਾ ਫਿਰ ਉਹਦੇ ਕੋਲ ਕਿਵੇਂ ਆ ਗਿਆ? ਮਤਲਬ ਇੱਕ ਉਹ ਜਿਹੜਾ ਤੁਹਾਡਾ ਟੈਕਸ ਪੇਅਰ ਆ, ਜਿਹਨੇ ਤੁਹਾਡੀਆਂ ਸਾਰੀਆਂ ਪ੍ਰਕਿਰਿਆਵਾਂ ਦੇ ਵਿੱਚੋਂ ਲੰਘ ਕੇ ਆਪਦਾ ਅਸਲਾ ਬਣਾਇਆ, ਅਸਲਾ ਬਣਾਉਣ ਤੋਂ ਬਾਅਦ ਅਸਲਾ ਉਹਦੇ ਕੋਲ ਸੀ, ਆਪਦੀ ਸੇਫਟੀ ਦੇ ਲਈ ਰੱਖਿਆ, ਜਿਹਨੂੰ ਧਮਕੀਆਂ ਆ ਰਹੀਆਂ ਸੀ, ਜਿਹਨੂੰ ਧਮਕਾਇਆ ਜਾ ਰਿਹਾ ਸੀ, ਸਭ ਕੁਝ, ਤਾਂ ਉਹ ਬੰਦੇ ਦਾ ਅਸਲਾ ਜਮ੍ਹਾਂ ਆ। ਦੂਸਰਾ ਬੰਦਾ ਜਿਹਦੇ ਕੋਲ ਇਹ ਮੈਨੂੰ ਲੱਗਦਾ ਕੁਝ ਵੀ ਨਹੀਂ ਹੈ, ਜਿਹਦੇ ਕੋਲ ਉਹ ਨਜਾਇਜ਼ ਅਸਲਾ ਲਿਆਉਂਦਾ, ਫਿਰ ਉਹ ਲਿਆਉਂਦਾ ਕਿੱਥੋਂ ਆ ਭਾਈ, ਕਿੱਥੋਂ ਆਉਂਦਾ ਉਹਦੇ ਕੋਲ? ਤੁਹਾਨੂੰ ਨਹੀਂ ਲੱਗਦਾ ਕਿ ਇਹ ਚੀਜ਼ਾਂ ਵੀ ਜਾਂਚ ਦਾ ਵਿਸ਼ਾ ਨੇ ਇਹ ਚੀਜ਼ਾਂ? ਜਾਂ ਹੁਣ ਵੱਡੀ ਗੱਲ ਇਹ ਆ ਕਿ ਭਾਈ ਪੁਲਿਸ ਕੀ ਕਰਦੀ ਆ? ਯਾਰ ਮੈਨੂੰ ਇਹ ਲੱਗਦਾ ਵੀ ਸ਼ਾਇਦ ਜੇ ਪੁਲਿਸ ਨੂੰ ਦਿੱਲੀ ਵਾਲਿਆਂ ਦੀ ਸਿਕਿਉਰਿਟੀ ਤੋਂ ਵਿਹਲ ਮਿਲੇ, ਸ਼ਾਇਦ ਜੇ ਪੁਲਿਸ ਨੂੰ ਇਹਨਾਂ ਦੇ ਵਿਧਾਇਕਾਂ, ਮੰਤਰੀਆਂ, ਇਹਨਾਂ ਦੀਆਂ ਟੂਰਾਂ ਦੀ ਸਿਕਿਉਰਿਟੀ ਤੋਂ ਵਿਹਲ ਮਿਲੇ, ਪੁਲਿਸ ਫੇਰ ਹੀ ਕੁਛ ਨਾ ਕੁਛ ਕਰੂਗੀ। ਤੁਹਾਡੇ ਦਿੱਲੀ ਦਾ ਇੱਕ ਅੱਧਾ ਮੰਤਰੀ, ਇੱਕ ਅੱਧਾ ਐਮ ਐਲ ਏ, ਪਰ ਹੁਣ ਤਾਂ ਮੰਤਰੀ ਨਹੀਂ ਰਹੇ ਨਾ ਐਮ ਐਲ ਏ ਰਹੇ, ਤੁਹਾਡੇ ਦਿੱਲੀ ਦਾ ਕੋਈ ਵੀ ਹਾਰਿਆ ਹੋਇਆ ਲੀਡਰ ਪੰਜਾਬ ਦੇ ਵਿੱਚ ਆ ਕੇ ਬਹਿ ਜਾਂਦਾ, ਸਾਰੀ ਸਿਕਿਉਰਿਟੀ ਤੁਸੀਂ ਉਹਦੇ ਤੇ ਇੱਕ ਬੰਦੇ ਤੇ ਲਾ ਦਿੰਦੇ ਹੋ। ਕਿਉਂ ਭਾਈ, ਐਡਾ ਕੀ ਡਰ ਆ? ਤੇ ਜੇ ਐਡਾ ਡਰ ਆ ਫਿਰ ਆਪਦੇ ਦਿੱਲੀ 'ਚ ਰਹਿਣ, ਫਿਰ ਪੰਜਾਬ ਦੇ ਵਿੱਚ ਆਉਂਦੇ ਕੀ ਕਰਨੇ? ਕੀ ਲੱਗਦੇ ਨੇ ਪੰਜਾਬ ਦੇ? ਉਹ ਢੇਕੇ ਲੱਗਦੇ ਨੇ ਪੰਜਾਬ ਦੇ, ਜਿਹੜੇ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੀ ਸਿਕਿਉਰਿਟੀ ਨੂੰ ਆਪਦੇ ਨਾਲ ਲਈ ਫਿਰਦੇ ਨੇ। ਤੇ ਮੈਂ ਇੱਕ ਗੱਲ ਹੋਰ ਕਹਿ ਦੇਵਾਂ ਕਿ ਜਿਤਾਇਆ ਤੁਹਾਨੂੰ ਉਹਨਾਂ ਦਿੱਲੀ ਵਾਲਿਆਂ ਨੇ ਨਹੀਂ, ਵੋਟਾਂ ਤੁਹਾਨੂੰ ਉਹਨਾਂ ਦਿੱਲੀ ਵਾਲਿਆਂ ਨੇ ਨਹੀਂ ਪਾਈਆਂ ਜਿਨ੍ਹਾਂ ਨੂੰ ਤੁਸੀਂ ਸਾਰੇ ਪੰਜਾਬ ਦੀ ਸਿਕਿਉਰਿਟੀ ਦੇਈ ਫਿਰਦੇ ਹੋ। ਵੋਟਾਂ ਇਹਨਾਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਪਾਈਆਂ ਨੇ, ਇਹਨਾਂ ਨੇ ਜਿਤਾਇਆ ਤੁਹਾਨੂੰ, ਇਹਨਾਂ ਨੇ ਆਪਦਿਆਂ ਸਿਰ ਤੇ ਬਿਠਾਇਆ ਤੁਹਾਨੂੰ। ਬਾਨਵੇਂ, ਤਰਾਨਵੇਂ, ਪਚਾਨਵੇਂ ਸੀਟਾਂ ਇਹਨਾਂ ਪੰਜਾਬੀਆਂ ਨੇ ਦਿੱਤੀਆਂ ਤੁਹਾਨੂੰ। ਫਿਰ ਇਹਨਾਂ ਦੀ ਸੁਰੱਖਿਆ ਦਾ ਜ਼ਿੰਮਾ ਕਿੱਥੇ ਹੈ ਭਾਈ? ਜਾਂ ਫਿਰ ਇਹ ਲੋਕ ਬਸ ਸਿਰਫ ਜਿੱਤਣ ਦੇ ਲਈ ਤੁਸੀਂ ਇਹਨਾਂ ਕੋਲੇ ਆਏ ਸੀ ਤੇ ਜਿੱਤਣ ਤੋਂ ਬਾਅਦ ਇਹ ਲੋਕ ਰੱਬ ਆਸਰੇ ਛੱਡਤੇ ਕਿ ਭਾਈ ਹੁਣ ਠੀਕ ਆ, ਅਸੀਂ ਆਪਦਾ ਰਾਜ ਕਰਨਾ ਰਾਜ ਕਰੀਏ, ਹੁਣ ਅਸੀਂ ਆਪਦੇ ਆਕਾਵਾਂ ਨੂੰ ਸਿਕਿਉਰਿਟੀ ਦੇਵਾਂਗੇ, ਹੁਣ ਅਸੀਂ ਜਿਹੜੇ ਸਾਡੇ ਉਤਲੇ ਆ ਅਸੀਂ ਉਹਨਾਂ ਨੂੰ ਹੁਣ ਸਿਕਿਉਰਟੀਆਂ ਦੇਵਾਂਗੇ। ਕੀ ਗੱਲ ਭਾਈ, ਪੰਜਾਬ ਦੀ ਸਿਕਿਉਰਿਟੀ ਉਹਨਾਂ ਦੇ ਲਈ ਆ, ਪੰਜਾਬ ਦੀ ਪੁਲਿਸ ਕੀ ਗੱਲ ਉਹਨਾਂ ਦੇ ਲਈ ਆ? ਤੇ ਜੇਕਰ ਇਹ ਤਾਂ ਫਿਰ ਹੁਣ ਇਹ ਹੋ ਗਿਆ ਨਾ ਕਿ ਯਾਰ ਐਂ ਤੁਸੀਂ ਕਿਸੇ ਨੂੰ ਵੀ ਗੋਲੀ ਮਾਰ ਦਿਓਗੇ? ਜਾਂ ਫਿਰ ਦੋ ਦੋ ਤਿੰਨ ਸਵਾਲ ਹੋਰ ਉੱਠਦੇ ਨੇ। ਇੱਕ ਸਵਾਲ ਤਾਂ ਜਿਹੜਾ ਸਿਆਸੀ ਕਤਲ ਦਾ ਉੱਠਦਾ, ਦੂਜਾ ਇੱਕ ਉਹ ਵੀ ਉੱਠਦਾ ਕਿ ਉਹ ਬੇਬਾਕੀ ਦੇ ਨਾਲ ਬੋਲਦਾ ਸੀ, ਬੇਬਾਕੀ ਦੇ ਨਾਲ ਆਪਦੀ ਗੱਲ ਰੱਖਦਾ ਸੀ, ਬੇਬਾਕੀ ਦੇ ਨਾਲ ਪੰਜਾਬ ਦੇ ਮਸਲੇ ਦੀ ਮਸਲੇ ਚੁੱਕਦਾ ਸੀ। ਤੇ ਕੀ ਗੱਲ ਭਾਈ, ਫਿਰ ਬੇਬਾਕੀ ਦੇ ਨਾਲ ਪੰਜਾਬ ਦੇ ਮਸਲੇ ਚੁੱਕਣ ਵਾਲਿਆਂ ਨੂੰ ਫਿਰ ਐਦਾਂ ਹੀ ਗੋਲੀਆਂ ਵੱਜਦੀਆਂ ਹੁੰਦੀਆਂ ਨੇ? ਇਦੋਂ ਪਹਿਲਾਂ ਤਾਂ ਸੁਣਦੇ ਸੀ ਕਿ ਸੱਚ ਨੂੰ ਫਾਂਸੀ ਆ, ਹੁਣ ਤਾਂ ਮੈਨੂੰ ਲੱਗਦਾ ਇਹ ਆ ਕਿ ਸੱਚ ਨੂੰ ਗੋਲੀ ਆ ਯਾਰ। ਜਿਹੜੇ ਹੁਣ ਪੰਜਾਬ ਦੇ ਹਾਲਾਤ, ਇਸ ਵੇਲੇ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਮੈਂ ਕਹਿੰਦਾ ਵੀ ਯਾਰ ਲੱਖ ਦੀ ਲਾਹਨਤ ਆ ਜੇ ਹਜੇ ਤੁਸੀਂ ਬੋਲਦੇ ਨਹੀਂ। ਜੇ ਮੈਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਕਹਿਣਾ, ਠੀਕ ਆ ਸਿਆਸੀ ਕਤਲ ਦੇ ਇਲਜ਼ਾਮ ਲੱਗਦੇ ਨੇ, ਉਹ ਪੁਲਿਸ ਜਾਂਚ ਕਰੂਗੀ ਕਿ ਕਿ ਸਿਆਸੀ ਕਤਲ ਹੈ ਕੀ ਹੈ ਕੀ ਨਹੀਂ, ਪਰ ਯਾਰ ਆਪਦੇ ਦਿਲ ਤੇ ਹੱਥ ਧਰ ਕੇ ਦੇਖ ਲਓ, ਇਨਸਾਨੀਅਤ ਤੌਰ ਤੇ ਨਹੀਂ ਤੁਹਾਨੂੰ ਲੱਗਦਾ ਕਿ ਤੁਹਾਨੂੰ ਇਸ ਚੀਜ਼ ਦੀ ਨਿੰਦਿਆ ਕਰਨੀ ਚਾਹੀਦੀ ਆ? ਇਨਸਾਨੀਅਤ ਤੌਰ ਤੇ ਨਹੀਂ ਤੁਹਾਨੂੰ ਲੱਗਦਾ ਕਿ ਤੁਹਾਨੂੰ ਇਸ ਚੀਜ਼ ਨੂੰ ਨਿੰਦਣਾ ਚਾਹੀਦਾ ਕਿ ਸਾਡੇ ਪੰਜਾਬ ਦੇ ਵਿੱਚ ਆਹ ਹਾਲਾਤ ਹੋ ਗਏ ਨੇ? ਤੁਹਾਨੂੰ ਨਹੀਂ ਲੱਗਦਾ ਇਨਸਾਨੀਅਤ ਤੌਰ ਤੇ ਤੁਹਾਨੂੰ ਇਸ ਚੀਜ਼ ਤੇ ਬੋਲਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਦਿਨ ਦਿਹਾੜੇ ਲੋਕਾਂ ਦੇ ਕਤਲ ਹੋ ਰਹੇ ਨੇ, ਨੌਜਵਾਨਾਂ ਦੇ ਕਤਲ ਹੋ ਰਹੇ ਨੇ, ਪੁੱਛਣ ਵਾਲਾ ਕੋਈ ਵੀ ਨਹੀਂ ਆ? ਤੇ ਜੇ ਸੱਚ ਵਿੱਚ ਤੁਹਾਨੂੰ ਇਨਸਾਨੀਅਤ ਤੌਰ ਤੇ ਇਹ ਨਹੀਂ ਲੱਗਦਾ, ਫਿਰ ਮੈਂ ਸਾਫ਼ ਕਹਿਣਾ ਤੁਹਾਡੀਆਂ ਜ਼ਮੀਰਾਂ ਬਾਈ ਮਰ ਗਈਆਂ। ਬਾਈ ਲੱਖ ਦੀ ਲਾਹਨਤ ਆ ਤੁਹਾਡੇ ਤੇ, ਫਿਰ ਤੁਹਾਡੀਆਂ ਜ਼ਮੀਰਾਂ ਤੇ ਜੇਕਰ ਤੁਸੀਂ ਹਜੇ ਵੀ ਨਹੀਂ ਬੋਲਦੇ। ਤੇ ਫਿਰ ਇੱਕ ਹੋਰ ਵੀ ਗੱਲ ਆ ਕਿ ਇਹ ਨਹੀਂ ਯਾਰ ਕਿ ਅੱਜ ਉਹਦੀ ਅੱਜ ਉਹਦੇ ਤੇ ਹੋਇਆ ਉਹ ਬੋਲਦਾ ਸੀ, ਇਹ ਤਾਂ ਯਾਰ ਫਿਰ ਜੇ ਬੋਲਣ ਵਾਲਿਆਂ ਤੇ ਇੱਦਾਂ ਦੀ ਗਾਜ ਡਿੱਗ ਰਹੀ ਹੈ ਤਾਂ ਫਿਰ ਤਾਂ ਬੋਲਣਾ ਤਾਂ ਬਹੁਤ ਆ ਬਾਈ, ਫਿਰ ਤਾਂ ਬਹੁਤ ਦੇ ਨਾਲ ਐਸਾ ਕੁਝ ਜਿਹੜਾ ਹੈਗਾ ਹੋ ਸਕਦਾ। ਤੇ ਫਿਰ ਕੀ ਇਹ ਮੰਨੀਏ ਯਾਰ ਹੁਣ ਬੋਲਣਾ ਗੁਨਾਹ ਹੋ ਗਿਆ, ਹੁਣ ਸਰਕਾਰ ਨੂੰ ਸ਼ੀਸ਼ਾ ਦਿਖਾਉਣਾ ਗੁਨਾਹ ਹੋ ਗਿਆ, ਹੁਣ ਲੋਕਾਂ ਦੀ ਗੱਲ ਚੱਕਣੀ, ਲੋਕਾਂ ਦੇ ਮੁੱਦੇ ਚੱਕਣੇ, ਕੀ ਗੱਲ ਭਾਈ ਇਹ ਗੁਨਾਹ ਹੋ ਗਿਆ? ਤਾਂ ਹਾੜੇ ਭਾਈ ਪੰਜਾਬ ਨੂੰ ਬਖਸ਼ ਦਿਓ ਐਸੀਆਂ ਚੀਜ਼ਾਂ ਤੋਂ। ਬਖ ਜੇ ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਰੰਗਲਾ ਪੰਜਾਬ, ਤਾਂ ਹਾੜੇ ਭਾਈ ਫਿਰ ਇਹੋ ਜਿਹਾ ਹੁੰਦਾ ਨਾ ਜੇ ਰੰਗਲੇ ਪੰਜਾਬ ਦੀ ਜਿਹੜੀ ਤਸਵੀਰ ਤੁਸੀਂ ਕਹਿੰਦੇ ਹੋ ਵੀ ਜੇ ਰੰਗਲੇ ਪੰਜਾਬ ਦੀ ਤਸਵੀਰ ਇਹੋ ਜਿਹੀ ਹੁੰਦੀ ਆ, ਨਹੀਂ ਜੀ ਫਿਰ ਰੰਗਲਾ ਪੰਜਾਬ ਨਹੀਂ ਚਾਹੀਦਾ। ਫਿਰ ਪੰਜਾਬ ਜਿਹੜੇ ਹਾਲਾਤਾਂ ਤੇ ਆ ਨਾ, ਪੰਜਾਬ ਨੂੰ ਆਪਦੇ ਉਹਨਾਂ ਹਾਲਾਤਾਂ ਦੇ ਉੱਤੇ ਹੀ ਛੱਡ ਦਿਓ ਜੀ।
ਕਾਤਲ ਇੰਨਾ ਬੇਖੌਫ ਸੀ ਕਿ ਕਤਲ ਕਰਨ ਤੋਂ ਬਾਅਦ ਉਸ ਤੋਂ ਆਪਣੇ Facebook ਤੋਂ ਲਾਈਵ ਹੁੰਦਾ ਤੇ ਇਹ ਕਹਿ ਰਿਹਾ ਕਿ ਮੈਂ ਆਪਣੇ ਯਾਰ ਦਾ ਕਤਲ ਕੀਤਾ ਹੈ, ਪਰ ਇਹ ਯਾਰ ਹੁਣ ਯਾਰ ਨਹੀਂ ਰਿਹਾ। ਕਿ ਇੰਨਾ ਬੇਖੌਫ ਸੀ, ਉਹਨੂੰ ਕਿਸ ਦੀ ਸ਼ਹਿ ਸੀ ਵੀ ਇੰਨਾ ਕੁਝ ਕਰਕੇ ਵੀ ਨਹੀਂ ਘਾਬਰਿਆ ਤੇ ਔਰ ਦਿਹਾੜ ਰਿਹਾ ਕਿ ਮੈਂ ਵੀ ਲਾਈਵ ਹੋ ਕੇ ਕਹਿ ਰਿਹਾ ਕਿ ਮੈਂ ਕਤਲ ਕੀਤਾ ਆਪਣੇ ਯਾਰ ਦਾ।
ਇਹ ਵੀ ਮੈਨੂੰ ਲੱਗਦਾ ਵੀ ਹੁਣ ਇੱਕ ਟ੍ਰੈਂਡ ਸ਼ਾਇਦ ਬਣ ਗਿਆ ਜਦੋਂ ਦਾ ਸੋਸ਼ਲ ਮੀਡੀਆ ਆਇਆ ਨਾ, ਕਿ ਕਿਉਂਕਿ ਜੇਕਰ ਤੁਸੀਂ ਬਾਈ ਸੁਖਵਿੰਦਰ ਦੇ ਕਤਲ ਦੀ ਗੱਲ ਨਹੀਂ, ਜੇ ਇਦੋਂ ਪਿਛਲੇ ਕਤਲਾਂ ਤੇ ਝਾਤੀ ਮਾਰੋਗੇ ਤਾਂ ਬਹੁਤ ਕੁਝ ਇੱਦਾਂ ਹੁੰਦਾ ਕਿ ਬੰਦਾ ਆਪਦੀ ਵਾਰਦਾਤ ਕਰਦਾ, ਵਾਰਦਾਤ ਕਰਨ ਤੋਂ ਬਾਅਦ ਲਾਈਵ ਹੁੰਦਾ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਮੀਡੀਆ ਦੇ ਵਿੱਚ ਪਰਸੈਪਸ਼ਨ ਬਿਲਡ ਕਰਨੀ ਕੋਈ ਬਹੁਤੀ ਵੱਡੀ ਗੱਲ ਨਹੀਂ, ਮੀਡੀਆ ਦੇ ਵਿੱਚ ਕੋਈ ਇੱਕ ਏਜੰਡਾ ਚਲਾਉਣਾ ਕੋਈ ਬਹੁਤੀ ਵੱਡੀ ਗੱਲ ਨਹੀਂ। ਹੁਣ ਹੋ ਸਕਦਾ ਕਿਉਂਕਿ ਸਾਰੀ ਗਾਜ ਜਿਹੜੀ ਆ ਸਿਆਸੀ ਕਤਲ ਵੱਲ ਡਿੱਗਦੀ, ਸਾਰੀ ਗਾਜ ਜਿਹੜੀ ਆ ਕਿਸੇ ਹੋਰ ਪਾਸੇ ਵੱਲ ਮੋੜ ਲੈਂਦੀ, ਤਾਂ ਹੁਣ ਇੱਕ ਚਰਚਾ ਵਿੱਚੋਂ ਇਹ ਵੀ ਚੱਲ ਪਈ ਕਿ ਭਾਈ ਜਿਹੜਾ ਹੈਗਾ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ। ਹੁਣ ਉਹ ਚਰਚਾ ਚੱਲੀ ਕਿੱਥੋਂ? ਹੁਣ ਉਹ ਚਰਚਾ ਉੱਥੋਂ ਚੱਲੀ ਜ ਜਦੋਂ ਜਿਹੜਾ ਹੈਗਾ ਉਹ ਨੌਜਵਾਨ ਲਾਈਵ ਹੁੰਦਾ ਆ, ਲਾਈਵ ਹੋਣ ਤੋਂ ਬਾਅਦ ਉਹ ਕਹਿੰਦਾ ਕਿ ਭਾਈ ਸਾਡਾ ਕੋਈ ਲੈਣ ਦੇਣ ਸੀ, ਪੁਲਿਸ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਕਿ ਵੀ ਪੈਸਿਆਂ ਦਾ ਜਿਹੜਾ ਹੈਗਾ ਲੈਣ ਦੇਣ ਸੀ।
ਤੁਹਾਨੂੰ ਲੱਗਦਾ ਤੁਸੀਂ ਉਸ ਬੰਦੇ ਤੇ ਭਰੋਸਾ ਕਰ ਸਕਦੇ ਹੋ, ਵਿਸ਼ਵਾਸ ਉਸ ਬੰਦੇ ਤੇ ਕਰ ਸਕਦੇ ਹੋ? ਹੁਣ ਇੱਕ ਕਹਾਣੀ ਤੁਹਾਨੂੰ ਹੋਰ ਦੱਸ ਦੇਵਾਂ। ਕਹਿੰਦੇ ਨੇ ਕਿ ਪਿਛਲੇ ਸਮੇਂ ਦੀ ਗੱਲ ਆ ਕਿ ਉਹ ਉਸ ਨੌਜਵਾਨ ਦੇ ਸੱਟ ਲੱਗੀ ਸੀ, ਸ਼ਾਇਦ ਉਹ ਕਿਤੋਂ ਡਿੱਗ ਪਿਆ ਸੀ, ਤਾਂ ਉਦੋਂ ਉਹ ਨੌਜਵਾਨ ਦਾ ਇਲਾਜ ਕਰਵਾਇਆ ਸੀ, ਉਹ ਨੌਜਵਾਨ ਦੇ ਲਈ ਪੈਸੇ ਇਕੱਠੇ ਕੀਤੇ ਸੀ। ਪਤਾ ਕਿਹਨੇ ਕੀਤੇ ਸੀ? ਕਲਕੱਤੇ ਸਰਪੰਚ ਨੇ। ਇਹਨੇ ਪੈਸੇ ਇਕੱਠੇ ਕਰਕੇ ਉਸ ਨੌਜਵਾਨ ਦਾ ਇਲਾਜ ਕਰਵਾਇਆ ਸੀ। ਯਾਰ ਜਿਹੜਾ ਉਹਦਾ ਨਹੀਂ ਹੋ ਸਕਿਆ, ਜਿਹਨੇ ਮਰਨੋਂ ਬਚਾਇਆ, ਜਿਹੜਾ ਉਹਦਾ ਨਹੀਂ ਹੋ ਸਕਿਆ, ਜਿਹਨੇ ਇਹਨੂੰ ਦੂਜੀ ਜ਼ਿੰਦਗੀ ਦਿੱਤੀ ਆ, ਫਿਰ ਹੁਣ ਉਹਦੀਆਂ ਗੱਲਾਂ ਤੇ ਤੁਸੀਂ ਭਰੋਸਾ ਕਰ ਲਓਗੇ? ਕਿਵੇਂ ਕਰ ਲਓਗੇ ਭਰੋਸਾ ਭਾਈ? ਤਾਂ ਇਹ ਤਾਂ ਇੱਕ ਭਾਈ ਦੇਖੋ, ਹਾਲਾਂਕਿ ਜਾਂਚ ਦਾ ਵਿਸ਼ਾ ਕਿ ਅੰਦਰਲੀ ਗੱਲ ਕੀ ਆ, ਅੰਦਰਲੀ ਕਹਾਣੀ ਕੀ ਆ, ਪਰ ਇਹ ਤਾਂ ਮੈਨੂੰ ਇਹ ਲੱਗਦਾ ਕਿ ਜਿਵੇਂ ਇਹਨੇ ਇੱਕ ਪਰਸੈਪਸ਼ਨ ਬਿਲਡ ਕਰਨ ਦੇ ਲਈ ਕਿ ਆਹ ਗੱਲ ਜੀ ਵੀ ਭਾਈ ਵਿੱਚ ਚਲਾ ਦਿਓ। ਤੇ ਹੁਣ ਮੀਡੀਆ ਦੇ ਵਿੱਚ ਤੁਸੀਂ ਦੇਖਿਆ ਕਿ ਮੀਡੀਆ ਦੇ ਵਿੱਚ ਆਹ ਚਰਚਾਵਾਂ ਚੱਲਦੀਆਂ ਨੇ, ਮੀਡੀਆ ਦੇ ਵਿੱਚ ਆਹ ਗੱਲਾਂ ਕਰਦੀਆਂ। ਫਿਰ ਹੋਰ ਦੇਖੋ ਯਾਰ, ਪੈਸੇ ਦਾ ਮੰਨ ਲਈਏ, ਚਲੋ ਤੁਹਾਡੀ ਗੱਲ ਮੰਨ ਲਈਏ ਪੈਸੇ ਦਾ ਲੈਣ ਦੇਣ ਸੀ, ਫਿਰ ਪੈਸੇ ਦਾ ਲੈਣ ਦੇਣ ਤਾਂ ਬਾਈ ਬਹੁਤ ਚੱਲੀ ਜਾਂਦਾ। ਪੈਸੇ ਦਾ ਲੈਣ ਦੇਣ ਤਾਂ ਕਿਹਦਾ ਕਿਹਦੇ ਨਾਲ ਨਹੀਂ ਚੱਲਦਾ? ਫਿਰ ਪੈਸੇ ਦੇ ਲੈਣ ਦੇਣ ਤੇ ਐਦਾਂ ਗੋਲੀਆਂ ਵੱਜ ਜਾਂਦੀਆਂ ਹੁੰਦੀਆਂ, ਪੈਸੇ ਦੇ ਲੈਣ ਦੇਣ ਤੇ ਐਦਾਂ ਸ਼ਰੇਆਮ ਸੜਕ ਦੇ ਵਿਚਾਲੇ, ਬਾਜ਼ਾਰ ਦੇ ਵਿਚਾਲੇ ਬੰਦਾ ਫਿਰ ਭੁੰਨ ਦਿੱਤਾ ਜਾਂਦਾ। ਐ ਤਾਂ ਫਿਰ ਬਹੁਤੇ ਬੈਂਕਾਂ ਦੇ ਬਹੁਤੇ ਬੰਦੇ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਰੁਪਏ ਲੈ ਕੇ ਭੱਜ ਗਏ, ਪਤਾ ਨਹੀਂ ਕਿੰਨੇ ਕਿੰਨੇ ਲੈ ਕੇ ਭੱਜ ਗਏ ਕਿੱਧਰਲੇ ਪਾਸੇ, ਫਿਰ ਸਾਰਿਆਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਣ ਬਾਈ, ਫਿਰ ਕੀ ਕੀਤਾ ਜਾਵੇ ਦੱਸੋ? ਫਿਰ ਤੇ ਪੈਸੇ ਦਾ ਲੈਣ ਦੇਣ ਸੀ, ਤੇ ਫਿਰ ਫਿਰ ਪੈਸੇ ਦਾ ਲੈਣ ਦੇਣ ਸੀ ਤਾਂ ਫਿਰ ਕਲਕੱਤਾ ਸਰਪੰਚ ਮਾਰ ਕੇ ਫਿਰ ਹੁਣ ਭਾਈ ਤੇਰਾ ਪੈਸਾ ਆ ਜਾਊਗਾ ਵਾਪਸ, ਹੁਣ ਪੈਸਾ ਫਿਰ ਮਿਲ ਜੂ ਜੇ ਤੇਰੇ ਪੈਸੇ ਦੇ ਲੈਣ ਦੇਣ ਦੀ ਗੱਲ ਆਪਾਂ ਉਹ ਉਹ ਗੱਲ ਤੇ ਕਰਦੇ ਨਹੀਂ, ਪਰਸੈਪਸ਼ਨ ਜਿੱਧਰ ਨੂੰ ਵੱਲ ਕਹਾਣੀ ਇੱਕ ਲੈ ਜਾਏ ਵੀ ਜੇ ਪਰ ਉਹ ਉਹ ਚੀਜ਼ ਸੀ ਤਾਂ ਭਾਈ ਫਿਰ ਕੀ, ਫਿਰ ਉਹ ਹੁਣ ਹੁਣ ਫਿਰ ਪੈਸਾ ਵਾਪਸ ਆ ਜਾਊਗਾ? ਯਾਰ ਇੱਕ ਮਾਪਿਆਂ ਦਾ ਪੁੱਤ ਮਾਰਤਾ, ਇੱਕ ਮਤਲਬ ਉੱਗਦਾ ਹੋਇਆ, ਇੱਕ ਉੱਭਰਦਾ ਹੋਇਆ ਲੀਡਰ ਮਾਰਤਾ। ਮਤਲਬ ਫਿਰ ਦੂਜੀ ਗੱਲ ਇੱਕ ਹੋਰ ਦੇਖੋ ਨਾ, ਪੰਜਾਬ ਪ੍ਰਤੀ ਪ੍ਰੇਮ ਦੀ ਗੱਲ, ਬਹੁਤਾਂ ਨੂੰ ਇਹਨੂੰ ਪਤਾ ਹੋਣਾ, ਸਾਡਾ ਯਾਰ ਸੀ ਸਾਨੂੰ ਪਤਾ, ਜੇ ਤੁਸੀਂ ਉਹਦੀ ਟਰੈਵਲ ਹਿਸਟਰੀ ਤੇ ਨਜ਼ਰ ਮਾਰੋਗੇ ਨਾ ਤਾਂ ਦੋ ਤਿੰਨ ਪਾਸਪੋਰਟ ਉਹਦੇ ਭਰੇ ਹੋਏ ਸੀ। ਵਿਦੇਸ਼ ਦੀ ਜ਼ਿੰਦਗੀ ਬਹੁਤ ਸੋਹਣੀ ਸੀ ਉਹਦੇ ਕੋਲੇ, ਉਹਦੇ ਪਰਿਵਾਰ ਦੇ, ਉਹਦਾ ਉਹਦੇ ਬ੍ਰਦਰ ਦੀ ਗੱਲ, ਉਹਦੇ ਪਰਿਵਾਰ ਦੇ ਬਹੁਤੇ ਜੀ ਜਿਹੜੇ ਹੈਗੇ ਨੇ ਉਹ ਵਿਦੇਸ਼ਾਂ ਦੇ ਵਿੱਚ ਨੇ, ਬਾਹਰ ਨੇ। ਮਤਲਬ ਵਿਦੇਸ਼ ਦੀ ਜ਼ਿੰਦਗੀ ਬਹੁਤ ਸੋਹਣੀ ਸੀ ਉਹਦੇ ਕੋਲੇ, ਪਰ ਉਹ ਵਿਦੇਸ਼ ਦੀ ਜ਼ਿੰਦਗੀ ਛੱਡ ਕੇ ਆਇਆ, ਛੱਡ ਕੇ ਆ ਕੇ ਆਪਦੇ ਪੰਜਾਬ ਦੇ ਵਿੱਚ ਆਇਆ, ਪੰਜਾਬ ਦੀ ਸਿਆਸਤ ਦੇ ਵਿੱਚ ਪੈਰ ਪਾਇਆ। ਪਹਿਲਾਂ ਉਹਨੇ ਇੱਕ ਤਸਵੀਰ ਦਿਖਾਈ ਪਿੰਡ ਦੀ, ਆਪਦੇ ਪਿੰਡ ਦੇ ਵਿੱਚ ਬਹੁਤ ਵੱਡਾ ਪਿੰਡ ਆ, ਬਹੁਤ ਵੱਡੀ ਵੋਟ ਆ, ਉਹਦੇ ਵਿੱਚ ਜਿੱਤ ਕੇ ਉਹਨੇ ਇੱਕ ਤਸਵੀਰ ਦਿਖਾਈ ਕਿ ਐਦਾਂ ਵੀ ਸਰਪੰਚੀ ਹੋ ਸਕਦੀ ਆ, ਐਦਾਂ ਵੀ ਪਿੰਡ ਦਾ ਵਿਕਾਸ ਕੀਤਾ ਜਾ ਸਕਦਾ ਹੈ, ਐਦਾਂ ਵੀ ਲੋਕਾਂ ਦੇ ਦਿਲਾਂ 'ਚ ਬੈਠਿਆ ਜਾ ਸਕਦਾ ਆ। ਤੇ ਇਹ ਉਹ ਤਸਵੀਰ ਉਹਨੇ ਦਿਖਾਈ ਸੀ, ਪਰ ਸ਼ਾਇਦ ਉਹ ਜੋ ਅੱਗੇ ਕੁਝ ਕਰਨਾ ਚਾਹੁੰਦਾ ਸੀ, ਜਾਂ ਤਾਂ ਕੁਝ ਹੋ ਸਕਦਾ ਐਸੇ ਅਨਸਰ ਹੋਣ ਜਿਹੜੇ ਉਹਨੂੰ ਉਹ ਕਰਨ ਨਹੀਂ ਦੇਣਾ ਚਾਹੁੰਦੇ ਸੀ, ਜਾਂ ਫਿਰ ਕਲਕੱਤੇ ਸਰਪੰਚ ਤੋਂ ਕਿਸੇ ਤਰ੍ਹਾਂ ਦਾ ਕੋਈ ਡਰ ਸੀ ਜਿਹਦੇ ਕਰਕੇ ਕਲਕੱਤੇ ਸਰਪੰਚ ਦੇ ਨਾਲ ਆਹ ਘਟਨਾ ਜਿਹੜੀ ਹੈਗੀ ਆ ਹੋਈ ਆ। ਮੈਂ ਤਾਂ ਜਿਵੇਂ ਪਹਿਲਾਂ ਵੀ ਕਿਹਾ, ਮੈਂ ਅਖੀਰ ਦੇ ਵਿੱਚ ਫਿਰ ਕਹਿਣਾ ਕਿ ਮਾਨ ਸਾਹਿਬ ਨਿਰਪੱਖ ਤੌਰ ਤੇ ਇਸ ਚੀਜ਼ ਦੀ ਜਾਂਚ ਹੋਵੇ, ਤੇ ਜਿਵੇਂ ਤੁਸੀਂ ਹਰ ਇੱਕ ਛੋਟੀ ਛੋਟੀ ਗੱਲ ਦੇ ਉੱਪਰ ਟਵੀਟਾਂ ਕਰਦੇ ਹੋ, ਛੋਟੀ ਛੋਟੀ ਗੱਲ ਦੇ ਉੱਪਰ ਬੋਲਦੇ ਹੋ। ਕੋਈ ਛੋਟੀ ਜੀ ਗੱਲ ਹੁੰਦੀ ਹੈ ਨਾ, ਤਾਂ ਇਹਨਾਂ ਦੇ ਸਾਰੇ ਵਿਧਾਇਕਾਂ ਨੂੰ ਇਹ ਕਹਿ ਦਿੱਤਾ ਜਾਂਦਾ ਕਿ ਵੀਡੀਓ ਪਾਓ ਦੋ ਦੋ ਮਿੰਟ ਦੀ, ਤਿੰਨ ਤਿੰਨ ਮਿੰਟ ਦੀ, ਸਾਰੇ ਹੱਥ ਜੋੜ ਜੋੜ ਵੀਡੀਓ ਪਾਉਂਦੇ ਵੀ ਆ। ਯਾਰ, ਪੰਜਾਬ ਦਾ ਇੱਕ ਨੌਜਵਾਨ ਮਰਿਆ ਆ, ਪੰਜਾਬ ਦਾ ਇੱਕ ਬੇਬਾਕ ਬੁਲਾਰਾ ਮਰਿਆ ਆ, ਪੰਜਾਬ ਦਾ ਪੁੱਤ ਮਰਿਆ ਆ, ਤੇ ਤੁਹਾਡੀ ਜ਼ਬਾਨ ਦੇ ਵਿੱਚੋਂ ਦੁੱਖ ਦਾ ਪ੍ਰਗਟਾਵਾ ਤੱਕ ਨਾ ਹੋਣਾ, ਐਦੋਂ ਲਾਹਨਤ ਦੀ ਗੱਲ ਤੇ ਐਦੋਂ ਗਿਰੀ ਹੋਈ ਗੱਲ ਕੋਈ ਹੋ ਨਹੀਂ ਸਕਦੀ।